ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਗੁਰੂ ਅਰਜਨ ਸਾਹਿਬ ਜੀ ਦੀ ਬਹੁਤ ਹੀ ਖੂਬਸੂਰਤ ਬਾਣੀ Barah Maha, ਜਿਹੜੀ ਰਾਗ ਮਾਝ ਵਿੱਚ ਹੈ, ਉਹਦੇ ਇੱਕ ਖਾਸ ਹਿੱਸੇ ਤੇ ਗੱਲ ਕਰ ਰਹੇ ਹਾਂ।
ਹਾਂਜੀ, ਸਾਡੇ ਕੋਲ ਪੋਹ ਮਹੀਨੇ ਨਾਲ ਸੰਬੰਧਿਤ ਪੌੜੀ ਦੀ ਵਿਆਖਿਆ ਹੈ ਤੇ ਆਪਣਾ ਮਕਸਦ ਬਸ ਇਹ ਸਮਝਣਾ ਹੈ ਕਿ ਇਸ ਪੌੜੀ 'ਚ ਗੁਰੂ ਸਾਹਿਬ ਕਿਵੇਂ ਦੱਸਦੇ ਨੇ ਕਿ ਰੱਬ ਨਾਲ ਜੁੜ ਕੇ ਸਦੀਵੀ ਖੁਸ਼ੀ ਕਿਵੇਂ ਮਿਲ ਸਕਦੀ ਹੈ।
ਖਾਸ ਕਰਕੇ ਪੋਹ ਵਰਗੇ ਮਤਲਬ ਠੰਡੇ ਤੇ ਜਿਵੇਂ ਕਹਿ ਲਓ ਔਖੇ ਸਮੇਂ ਵਿੱਚ ਵੀ। ਆਓ ਇਸ ਤੇ ਵਿਚਾਰ ਕਰੀਏ।
ਹਾਂਜੀ, ਬਿਲਕੁਲ। ਤੇ ਇਹ ਦੇਖਣਾ ਵੀ ਜ਼ਰੂਰੀ ਹੈ ਕਿ ਇਹ ਪੌੜੀ ਐਵੇਂ ਅਲੱਗ ਨਹੀਂ ਹੈ, ਇਹ ਪੂਰੇ ਬਾਰਾਂ ਮਾਹਾਂ ਦਾ ਹਿੱਸਾ ਹੈ।
ਜੀ।
ਬਾਣੀ ਸ਼ੁਰੂ ਹੀ ਉੱਥੋਂ ਹੁੰਦੀ ਹੈ ਜਿੱਥੇ ਪ੍ਰਭੂ ਤੋਂ ਵਿਛੋੜੇ ਦਾ ਦੁੱਖ ਹੈ ਤੇ ਮਿਲਾਪ ਦੀ ਇੱਕ ਤਾਂਘ, ਇੱਕ ਅਰਦਾਸ ਹੈ।
ਹਾਂਜੀ।
ਤੇ ਪੋਹ ਵਾਲੀ ਇਹ ਪੌੜੀ ਫਿਰ ਦੱਸਦੀ ਹੈ ਕਿ ਜਿਨ੍ਹਾਂ ਨੇ ਮਤਲਬ ਪ੍ਰਭੂ ਪਤੀ ਨੂੰ ਆਪਣੇ ਅੰਦਰ ਵਸਾ ਲਿਆ, ਉਹਨਾਂ ਲਈ ਕੋਈ ਵੀ ਮੌਸਮ ਕੋਈ ਵੀ ਔਖਾ ਨਹੀਂ ਰਹਿੰਦਾ, ਉਹ ਹਮੇਸ਼ਾ ਸੁਖੀ ਨੇ।
ਬਿਲਕੁਲ। ਪੌੜੀ ਦੀ ਸ਼ੁਰੂਆਤ ਹੀ ਇੰਨੀ ਪਿਆਰੀ ਹੈ। ਪੋਖ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰ ਨਾਹੂ। ਇੱਥੇ ਤੁਖਾਰ, ਕੱਕਰ, ਪਾਉਲਾ ਕੀ ਇਹ ਸਿਰਫ ਮੌਸਮ ਦੀ ਗੱਲ ਹੈ?
ਵੇਖੋ, ਇਹ ਬਹੁਤ ਵਧੀਆ ਸਵਾਲ ਹੈ। ਤੁਖਾਰ ਸਿਰਫ ਪੋਹ ਦੀ ਠੰਡ ਨਹੀਂ।
ਅੱਛਾ।
ਨਹੀਂ, ਇਹ ਅਸਲ 'ਚ ਪ੍ਰਤੀਕ ਹੈ ਜੀਵਨ ਦੀਆਂ ਸਾਰੀਆਂ ਮੁਸ਼ਕਿਲਾਂ ਦਾ, ਦੁੱਖ ਤਕਲੀਫਾਂ ਦਾ, ਔਕੜਾਂ ਦਾ, ਇਥੋਂ ਤੱਕ ਕਿ ਮਨ ਦੀ ਜਿਹੜੀ ਠੰਡਕ ਹੁੰਦੀ ਹੈ, ਉਦਾਸੀ,
ਹਾਂਜੀ ਜੀ।
ਉਹਦਾ ਵੀ ਪ੍ਰਤੀਕ ਹੈ। ਗੁਰੂ ਸਾਹਿਬ ਕਹਿ ਰਹੇ ਨੇ ਕਿ ਜਦੋਂ ਹਿਰਦੇ 'ਚ, ਯਾਨੀ ਕੰਠ ਮਿਲਿਆ ਹਰ ਨਾਹੂ, ਪ੍ਰਭੂ ਪਤੀ ਵਸ ਜਾਂਦਾ ਹੈ, ਉਹਦੇ ਨਾਲ ਪਿਆਰ ਪੈ ਜਾਂਦਾ ਹੈ, ਤਾਂ ਫਿਰ ਬਾਹਰਲਾ ਜਾਂ ਅੰਦਰਲਾ ਕੋਈ ਵੀ ਤੁਖਾਰ, ਮਤਲਬ ਤਕਲੀਫਾਂ ਅਸਰ ਨਹੀਂ ਕਰ ਸਕਦੇ, ਨਾ ਵਿਆਪਈ, ਇੱਕ ਤਰ੍ਹਾਂ ਦੀ ਸੁਰੱਖਿਆ ਮਿਲ ਜਾਂਦੀ ਹੈ।
ਜੀ। ਕਮਾਲ ਹੈ। ਤੇ ਇਹ ਅਵਸਥਾ ਬਣਦੀ ਕਿਵੇਂ ਹੈ?
ਅਗਲੀ ਤੁਕ ਇਹੀ ਦੱਸਦੀ ਹੈ, ਮਨ ਬੇਧਿਆ ਚਰਨਾਰ ਬਿੰਦ ਦਰਸਣ ਲਾਗੜਾ ਸਾਹੂ।
ਇਹ ਮਨ ਬੇਧਿਆ, ਮਨ ਦਾ ਵਿੰਨਿਆ ਜਾਣਾ ਹੈ?
ਹਾਂ, ਇਹ ਉਸ ਅਵਸਥਾ ਹੈ ਜਦੋਂ ਮਨ ਪਰਮਾਤਮਾ ਦੇ ਕਵਲ ਫੁੱਲ, ਜਿਸ ਨੂੰ ਸੰਸਕ੍ਰਿਤ ਵਿੱਚ ਅਰਵਿੰਦ ਕਿਹਾ ਜਾਂਦਾ ਹੈ।
ਜੀ।
ਗੁਰੂ ਸਾਹਿਬ ਕਹਿ ਰਹੇ ਨੇ ਕਿ ਜਦੋਂ ਮਨ ਉਹਨਾਂ ਕਵਲ ਫੁੱਲ ਵਰਗੇ ਚਰਨਾਂ ਵਿੱਚ, ਚਰਨਾਰ ਬਿੰਦ ਵਿੱਚ ਵਸ ਜਾਂਦਾ ਹੈ, ਫਿਰ ਮਨ ਐਵੇਂ ਇੱਧਰ-ਉੱਧਰ ਨਹੀਂ ਭਟਕਦਾ, ਬਸ ਉਸੇ ਇੱਕ ਦੀ ਲਗਨ ਲੱਗ ਜਾਂਦੀ ਹੈ, ਦਰਸਣ ਲਾਗੜਾ ਸਾਹੂ।
ਵਾਹ! ਤਾਂ ਜਦੋਂ ਮਨ ਇਸ ਤਰ੍ਹਾਂ ਇੱਕ ਪਾਸੇ ਲੱਗ ਗਿਆ, ਫਿਰ ਦੁਨਿਆਵੀ ਸਹਾਰਿਆਂ ਦੀ ਲੋੜ ਨਹੀਂ ਰਹਿੰਦੀ ਹੋਣੀ।
ਬਿਲਕੁਲ। ਅੱਗੇ ਹੈ ਓਟ ਗੋਵਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੂ।
ਓਟ ਲੈਣ ਦੀ ਗੱਲ।
ਬਿਲਕੁਲ। ਜਦੋਂ ਮਨ ਪ੍ਰਭੂ 'ਚ ਲੀਨ ਹੈ ਤਾਂ ਸਭ ਤੋਂ ਵੱਡਾ ਆਸਰਾ, ਸਭ ਤੋਂ ਵੱਡੀ ਓਟ ਤਾਂ ਗੋਬਿੰਦ ਦੀ, ਗੋਪਾਲ ਦੀ ਹੀ ਹੈ।
ਹਾਂਜੀ।
ਦੁਨੀਆ ਦੇ ਸਾਰੇ ਦੁੱਖ ਸੁੱਖ ਫਿਰ ਛੋਟੇ ਲੱਗਦੇ ਨੇ।
ਹੂੰ ਤੇ ਇਸ ਓਟ ਦਾ ਫਲ ਕੀ ਮਿਲਦਾ?
ਸੇਵਾ ਸੁਆਮੀ ਲਾਹੂ, ਉਸ ਮਾਲਕ ਦੀ ਸੇਵਾ ਦਾ, ਸਿਮਰਨ ਦਾ ਲਾਭ, ਲਾਹਾ ਮਿਲਦਾ ਹੈ, ਉਹਦੀਆਂ ਬਖਸ਼ਿਸ਼ਾਂ ਮਿਲਦੀਆਂ ਨੇ।
ਵਾਹ!
ਤੇ ਇਸ ਸੇਵਾ ਦਾ ਇੱਕ ਹੋਰ ਬਹੁਤ ਵੱਡਾ ਫਾਇਦਾ ਦੱਸਿਆ ਹੈ।
ਬਿਖਿਆ ਪੋਹ ਨ ਸਕਈ ਮਿਲ ਸਾਧ ਗੁਣ ਗਾਹੂ।
ਇਹ ਬਿਖਿਆ ਯਾਨੀ ਮਾਇਆ, ਇਹ ਕਿਵੇਂ ਬੇਅਸਰ ਹੋ ਜਾਂਦੀ ਹੈ?
ਇਹ ਨਾ ਬੜੀ ਮਤਲਬ ਕੰਮ ਦੀ ਗੱਲ ਹੈ। ਬਿਖਿਆ, ਦੁਨਿਆਵੀ ਚੀਜ਼ਾਂ ਦੀ ਤ੍ਰਿਸ਼ਨਾ, ਮੋਹ ਮਾਇਆ, ਉਹ ਉਸ ਇਨਸਾਨ ਨੂੰ ਪੋਹ ਨਾ ਸਕਈ, ਮਤਲਬ ਛੂ ਨਹੀਂ ਸਕਦੀ, ਤੰਗ ਨਹੀਂ ਕਰ ਸਕਦੀ।
ਕਿਉਂ ਜੀ?
ਕਿਉਂਕਿ ਉਹ ਮਿਲ ਸਾਧੂ, ਮਤਲਬ ਗੁਰੂ ਨੂੰ ਮਿਲ ਕੇ, ਉਹਦੀ ਸੰਗਤ 'ਚ ਰਹਿ ਕੇ ਗੁਣ ਗਾਹੂ।
ਹੂੰ
ਪ੍ਰਭੂ ਦੇ ਗੁਣ ਗਾਉਂਦਾ, ਉਹਦੀ ਸਿਫਤ ਸਲਾਹ 'ਚ ਮਸਤ ਰਹਿੰਦਾ ਹੈ।
ਅੱਛਾ।
ਇਹ ਨਾ ਗੁਰੂ ਦੀ ਸੰਗਤ ਤੇ ਨਾਮ ਸਿਮਰਨ ਹੀ ਅਸਲ 'ਚ ਮਾਇਆ ਤੋਂ ਬਚਾਅ ਦਾ ਤਰੀਕਾ ਹੈ।
ਇਹ ਤਾਂ ਕਮਾਲ ਦੀ ਗੱਲ ਹੈ। ਤੇ ਗੱਲ ਇੱਥੇ ਹੀ ਨਹੀਂ ਮੁੱਕਦੀ, ਅੱਗੇ ਤਾਂ ਸਦੀਵੀ ਮਿਲਾਪ ਦੀ ਗੱਲ ਆ ਗਈ। ਜਹ ਤੇ ਉਪਜੀ ਤਹਾਂ ਮਿਲੀ ਸੱਚੀ ਪ੍ਰੀਤ ਸਮਾਹੋ। ਇੱਥੇ ਤਾਂ ਵਾਪਸੀ ਦੀ ਗੱਲ ਆ ਗਈ। ਜਹ ਤੇ ਉਪਜੀ ਤਹਾਂ ਮਿਲੀ, ਇਹ ਕਿਵੇਂ ਹੁੰਦੀ ਹੈ?
ਇਹ ਅਸਲ 'ਚ ਮੰਜ਼ਿਲ ਹੈ ਜੀ। ਜਹ ਤੇ ਉਪਜੀ, ਮਤਲਬ ਜਿਸ ਪਰਮਾਤਮਾ ਤੋਂ ਇਹ ਰੂਹ, ਇਹ ਆਤਮਾ ਆਈ ਸੀ, ਤਹਾਂ ਮਿਲੀ, ਬਸ ਉਸੇ ਵਿੱਚ ਵਾਪਸ ਜਾ ਮਿਲਦੀ ਹੈ, ਲੀਨ ਹੋ ਜਾਂਦੀ ਹੈ।
ਹਾਂਜੀ। ਅੱਛਾ, ਤੇ ਕਿਵੇਂ?
ਸੱਚੀ ਪ੍ਰੀਤ ਸਮਾਹੋ, ਸੱਚੇ ਪਿਆਰ ਨਾਲ। ਜਦੋਂ ਪਿਆਰ ਪੂਰਾ ਸੱਚਾ ਹੋ ਜਾਵੇ, ਫਿਰ ਆਤਮਾ ਆਪਣੇ ਆਪ ਆਪਣੇ ਮੂਲ 'ਚ ਸਮਾ ਜਾਂਦੀ ਹੈ। ਇਹ ਅੰਦਰੂਨੀ ਏਕਤਾ ਹੈ।
ਹੂੰ
ਤੇ ਇਹ ਮਿਲਾਪ ਫਿਰ ਕਦੇ ਟੁੱਟਦਾ ਨਹੀਂ।
ਜੀ, ਅਗਲੀ ਪੰਕਤੀ ਤਾਂ ਇਹੀ ਕਹਿੰਦੀ ਹੈ, ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨ ਵਿਛੁੜਿਆਓ।
ਜੀ।
ਇਹ ਕਰ ਗਹਿ ਲੀਨੀ ਮਤਲਬ ਹੱਥ ਫੜ ਲੈਣਾ, ਬੜਾ ਨਿੱਘਾ ਜਿਹਾ ਅਹਿਸਾਸ ਹੈ।
ਬਿਲਕੁਲ। ਕਰ ਗਹਿ ਲੀਨੀ ਪਾਰ ਬ੍ਰਹਮ, ਮਤਲਬ ਪਾਰ ਬ੍ਰਹਮ ਪਰਮਾਤਮਾ ਆਪ ਉਸ ਜੀਵ ਦਾ ਹੱਥ ਫੜ ਲੈਂਦਾ ਹੈ, ਆਪਣੇ ਨਾਲ ਮਿਲਾ ਲੈਂਦਾ ਹੈ।
ਵਾਹ!
ਇਹ ਉਹਦੀ ਕਿਰਪਾ ਦਾ ਸਿਖਰ ਹੈ। ਤੇ ਜਦੋਂ ਰੱਬ ਆਪ ਹੱਥ ਫੜ ਲਏ ਤਾਂ ਬਹੁੜ ਨਾ ਵਿਛੁੜਿਆਓ, ਫਿਰ ਕਦੇ ਵਿਛੋੜਾ ਪੈਂਦਾ ਹੀ ਨਹੀਂ।
ਵਾਹ!
ਇਹ ਸਦੀਵੀ ਮਿਲਾਪ ਹੈ, ਸਦੀਵੀ ਆਨੰਦ, ਜਨਮ ਮਰਨ ਤੋਂ ਛੁਟਕਾਰਾ।
ਜੀ, ਤਾਂ ਫਿਰ ਇਹ ਸਭ ਲਈ ਸ਼ਰਧਾ, ਪਿਆਰ ਕਿੰਨਾ ਡੂੰਘਾ ਹੋਵੇਗਾ।
ਬਿਲਕੁਲ। ਅੱਗੇ ਲਿਖਿਆ ਹੈ, ਬਾਰ ਜਾਓ ਲਖ ਬੇਰੀਆ, ਹਰ ਸੱਜਣ ਅਗਮ ਅਗਾਹੋ।
ਮੈਂ ਲੱਖਾਂ ਵਾਰ ਕੁਰਬਾਨ ਜਾਂਦਾ ਹਾਂ।
ਹੂੰ ਇਹ ਉਸ ਭਗਤ ਦੇ ਅੰਦਰ ਦੀ ਭਾਵਨਾ ਹੈ ਜੋ ਇਹ ਮਿਲਾਪ ਮਾਣ ਰਿਹਾ ਹੈ। ਉਹ ਹਰ ਸੱਜਣ, ਉਸ ਪਿਆਰੇ ਪ੍ਰਭੂ ਤੋਂ ਜਿਹੜਾ ਅਗਮ ਹੈ, ਸਮਝ ਤੋਂ ਪਰੇ, ਅਗਾਹੋ ਹੈ, ਬੇਅੰਤ ਹੈ, ਉਸ ਤੋਂ ਵਾਰ ਜਾਓ ਲੱਖ ਬੇਰੀਆ, ਲੱਖਾਂ ਵਾਰ ਬਾਰ ਜਾਓ, ਕੁਰਬਾਨ ਜਾਂਦਾ ਹੈ, ਆਪਣਾ ਸਭ ਕੁਝ ਵਾਰ ਦਿੰਦਾ ਹੈ।
ਹੂੰ
ਇਹ ਬੇਅੰਤ ਸ਼ੁਕਰਾਨਾ ਤੇ ਪ੍ਰੇਮ ਦੀ ਨਿਸ਼ਾਨੀ ਹੈ।
ਜੀ।
ਤੇ ਅਖੀਰ ਵਿੱਚ ਗੁਰੂ ਸਾਹਿਬ ਇੱਕ ਭਰੋਸਾ ਦਿਵਾਉਂਦੇ ਨੇ, ਸਰਮ ਪਈ ਨਾਰਾਇਣੈ ਨਾਨਕ ਦਰ ਪਈਆਹੂ।
ਸਰਮ ਪਈ ਦਾ ਕੀ ਮਤਲਬ ਹੋਇਆ ਇੱਥੇ?
ਸਰਮ ਪਈ ਨਾਰਾਇਣੈ, ਇਹਦਾ ਭਾਵ ਹੈ ਕਿ ਨਾਰਾਇਣ ਨੇ, ਪਰਮਾਤਮਾ ਨੇ ਲਾਜ ਰੱਖ ਲਈ, ਇੱਜ਼ਤ ਰੱਖ ਲਈ।
ਕਿਸ ਦੀ?
ਨਾਨਕ ਦਰ ਪਈਆਹੂ, ਗੁਰੂ ਸਾਹਿਬ ਕਹਿੰਦੇ ਨੇ ਉਹਨਾਂ ਦੀ ਜਿਹੜੇ ਪ੍ਰਭੂ ਦੇ ਦਰ ਦਰਵਾਜ਼ੇ ਤੇ ਆ ਗਏ, ਉਹਦੀ ਸ਼ਰਨ ਵਿੱਚ ਪਈਆ, ਆ ਪਏ, ਡਿੱਗ ਪਏ, ਮਤਲਬ ਪੂਰੀ ਤਰ੍ਹਾਂ ਸਮਰਪਣ ਕਰ ਦਿੱਤਾ।
ਅੱਛਾ।
ਹਾਂਜੀ, ਪ੍ਰਭੂ ਆਪਣੀ ਸ਼ਰਨ ਆਏ ਦੀ ਲਾਜ ਹਮੇਸ਼ਾ ਰੱਖਦਾ ਹੈ।
ਤਾਂ ਫਿਰ ਪੋਹ ਮਹੀਨੇ ਦਾ ਸਾਰਾ ਸੁਨੇਹਾ ਕੀ ਨਿਕਲਿਆ?
ਆਖਰੀ ਤੁਕ ਸਭ ਸਾਫ਼ ਕਰ ਦਿੰਦੀ ਹੈ।
ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇਪਰਵਾਹੋ।
ਹਾਂਜੀ, ਸਾਰੀ ਗੱਲ ਦਾ ਨਿਚੋੜ ਇਹੀ ਹੈ ਕਿ ਜਿਸ ਬਖਸ਼ੇ ਵੇਪਰਵਾਹੋ, ਜਿਸ ਇਨਸਾਨ ਉੱਤੇ ਉਹ ਬੇਪਰਵਾਹ ਮਾਲਕ ਆਪਣੀ ਮਿਹਰ, ਆਪਣੀ ਬਖਸ਼ਿਸ਼ ਕਰ ਦਿੰਦਾ ਹੈ, ਉਹਦੇ ਲਈ ਪੋਹ, ਭਾਵੇਂ ਪੋਹ ਦਾ ਮਹੀਨਾ ਹੋਵੇ, ਯਾਨੀ ਜ਼ਿੰਦਗੀ ਦਾ ਕੋਈ ਵੀ ਔਖਾ ਸਮਾਂ ਹੋਵੇ, ਉਹ ਵੀ ਸੁਹੰਦਾ ਲੱਗਦਾ ਹੈ, ਸੁਹਾਣਾ ਲੱਗਦਾ ਹੈ।
ਹਾਂਜੀ। ਅੱਛਾ।
ਘਰ ਦੇ ਹਾਲਾਤ ਭਾਵੇਂ ਜਿਹੋ ਜਿਹੇ ਮਰਜ਼ੀ ਹੋਣ, ਅੰਦਰ ਹਮੇਸ਼ਾ ਸੁੱਖ ਤੇ ਸ਼ਾਂਤੀ ਬਣੀ ਰਹਿੰਦੀ ਹੈ। ਮੁਸ਼ਕਲਾਂ ਫਿਰ ਚੁੱਭਦੀਆਂ ਨਹੀਂ।
ਸੋ ਕਹਿਣ ਦਾ ਭਾਵ ਇਹ ਹੋਇਆ ਕਿ ਪਰਮਾਤਮਾ ਨਾਲ ਸੱਚਾ ਪਿਆਰ, ਸੱਚੀ ਪ੍ਰੀਤ ਇੱਕ ਅਟੁੱਟ ਰਿਸ਼ਤਾ ਹੈ।
ਬਿਲਕੁਲ।
ਇਹੀ ਉਹ ਸ਼ਕਤੀ ਹੈ ਜਿਹੜੀ ਸਾਨੂੰ ਜ਼ਿੰਦਗੀ ਦੇ ਹਰ ਪੋਹ ਤੋਂ, ਹਰ ਔਕੜ ਤੋਂ, ਹਰ ਦੁੱਖ ਤੋਂ ਪਾਰ ਲੰਘਾ ਕੇ ਇੱਕ ਸਦੀਵੀ ਖੁਸ਼ੀ ਤੇ ਸੁਰੱਖਿਆ ਦਿੰਦੀ ਹੈ।
ਬਿਲਕੁਲ।
ਤੇ ਇੱਕ ਆਖਰੀ ਵਿਚਾਰ ਜਿਹੜਾ ਇਸ ਪੌੜੀ ਤੋਂ ਮਿਲਦਾ ਹੈ ਸੋਚਣ ਲਈ।
ਹਾਂਜੀ, ਜ਼ਰੂਰ।
ਗੁਰੂ ਸਾਹਿਬ ਨੇ ਸੱਚੀ ਪ੍ਰੀਤ ਸਮਾਹੋ ਦੀ ਗੱਲ ਕੀਤੀ ਹੈ, ਉਹ ਸੱਚੀ ਚਾਅ, ਪਿਆਰ ਜਿਹੜਾ ਰੂਹ ਨੂੰ ਵਾਪਸ ਰੱਬ 'ਚ ਮਿਲਾਉਂਦਾ ਹੈ ਤੇ ਵਿਛੋੜਾ ਹਮੇਸ਼ਾ ਲਈ ਖਤਮ ਕਰ ਦਿੰਦਾ ਹੈ।
ਹੂੰ।
ਤਾਂ ਸਵਾਲ ਇਹ ਉੱਠਦਾ ਹੈ ਕਿ ਅੱਜ ਦੇ ਸਮੇਂ 'ਚ ਆਪਣੀ ਰੋਜ਼ ਦੀ ਜ਼ਿੰਦਗੀ 'ਚ ਭੱਜ ਦੌੜ 'ਚ ਅਜਿਹੀ ਸੱਚੀ ਪ੍ਰੀਤ, ਅਜਿਹੀ ਪੱਕੀ ਸ਼ਰਧਾ ਆਪਣੇ ਅੰਦਰ ਕਿਵੇਂ ਪੈਦਾ ਕਰੀਏ ਤੇ ਕਿਵੇਂ ਕਾਇਮ ਰੱਖੀਏ?
ਇਹ ਬਹੁਤ ਵਧੀਆ ਵਿਚਾਰ ਹੈ ਸੋਚਣ ਲਈ।
ਤੇ ਇਸੇ ਵਿਚਾਰ ਨਾਲ ਅਸੀਂ ਅੱਜ ਦੀ ਇਹ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ।
ਤੇ ਅਗਲੇ ਪੋਡਕਾਸਟ ਵਿੱਚ Barah Maha ਦੀ ਬਾਣੀ ਵਿੱਚੋਂ ਸਾਹਿਬ ਮਾਘੀ ਦੇ ਮਹੀਨੇ ਦੀ ਪੌੜੀ ਦੀ ਵਿਚਾਰ ਆਪ ਜੀ ਦੇ ਸਾਹਮਣੇ ਪੇਸ਼ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।